ਅੱਜ ਦਾ ਜਿਹੜਾ ਟੌਪਿਕ ਆ, ਜਿਹੜਾ ਵਿਸ਼ਾ ਆ, ਉਹ ਹੈ ਸਮਾਂ ਬਰਬਾਦ ਕਰਨਾ ਮਤਲਬ ਜ਼ਿੰਦਗੀ ਬਰਬਾਦ ਕਰਨਾ। ਕਈ ਵਾਰੀ ਸਾਨੂੰ ਇਦਾਂ ਹੀ ਲੱਗਦਾ ਕਿ ਟਾਈਮ ਟਾਈਮ ਦੀ ਕੋਈ ਕੀਮਤ ਨਹੀਂ ਆ, ਕਿ ਇਹ ਮੁਫਤ ਦੀ ਚੀਜ਼ ਆ, ਪਰ ਸਿਰਫ ਅਸੀਂ ਉਹਦੀ ਇੱਕ ਸਾਈਡ ਹੀ ਦੇਖਦੇ ਹਾਂ ਕਿ ਇਹ ਮੁਫਤ ਮਿਲਣ ਵਾਲੀ ਚੀਜ਼ ਆ, ਪਰ ਅਸੀਂ ਇਹ ਨਹੀਂ ਜਾਣਦੇ ਕਿ ਮੁਫਤ ਕਿਉਂ ਆ। ਅਸਲ ਦੇ ਵਿੱਚ ਸਮਾਂ ਸਾਨੂੰ ਇਸ ਲਈ ਮੁਫਤ ਮਿਲਿਆ ਆ ਕਿਉਂਕਿ ਸਾਡੇ ਕੋਲ ਕੁਝ ਇਹੋ ਜਿਹਾ ਹੈ ਹੀ ਨਹੀਂ ਜਿਹਦੇ ਨਾਲ ਅਸੀਂ ਸਮੇਂ ਨੂੰ ਖਰੀਦ ਲਈਏ। ਸਮੇਂ ਦੀ ਕੀਮਤ ਅਦਾ ਕਰਨ ਦੇ ਲਈ ਸਾਡੇ ਕੋਲ ਕੁਝ ਹੈ ਹੀ ਨਹੀਂ। ਇੰਨੀ ਜ਼ਿਆਦਾ ਕੀਮਤ ਆ ਸਮੇਂ ਦੀ, ਇਸੇ ਲਈ ਮੁਫਤ ਦੇ ਵਿੱਚ ਮਿਲਿਆ। ਠੀਕ ਮੁਕਤੀ ਸਾਨੂੰ ਇਦਾਂ ਹੀ ਮੁਫਤ ਦੇ ਵਿੱਚ ਮਿਲੀ ਹੈ ਕਿਉਂਕਿ ਸਾਡੇ ਕੋਲ ਇਹੋ ਜਿਹਾ ਕੁਝ ਨਹੀਂ ਆ ਕਿ ਅਸੀਂ ਕੁਝ ਵੇਚ ਕੇ ਮੁਕਤੀ ਨੂੰ ਲੈ ਲਈਏ। ਉਹ ਸਿਰਫ ਪਰਮੇਸ਼ਵਰ ਦੇ ਪ੍ਰੇਮ ਦੇ ਬਦਲੇ ਵਿੱਚ ਆ। ਪਰਮੇਸ਼ਵਰ ਨੇ ਪ੍ਰੇਮ ਕੀਤਾ, ਇਸ ਲਈ ਉਹਨੇ ਸਾਨੂੰ ਮੁਕਤੀ ਤੋਹਫੇ ਵਿੱਚ ਦਿੱਤੀ ਹੈ। ਹਾਲੇਲੂਇਆ। ਤੇ ਸਾਨੂੰ ਇਹ ਚੀਜ਼ ਸਮਝਣ ਦੀ ਜ਼ਰੂਰਤ ਹੈ ਕਿ ਹਰੇਕ ਉਹ ਚੀਜ਼ ਜੋ ਪਰਮੇਸ਼ਵਰ ਨੇ ਸਾਨੂੰ ਫ੍ਰੀ ਆਫ ਕਾਸਟ ਦਿੱਤੀ ਆ, ਐਕਚੁਅਲ ਦੇ ਵਿੱਚ ਉਹ ਇਸ ਲਈ ਫ੍ਰੀ ਆ ਕਿਉਂਕਿ ਅਸੀਂ ਇੰਨੇ ਅਮੀਰ ਨਹੀਂ ਆ ਕਿ ਅਸੀਂ ਉਸ ਚੀਜ਼ ਨੂੰ ਖਰੀਦ ਸਕੀਏ। ਔਰ ਇਸ ਸੰਸਾਰ ਦੇ ਵਿੱਚ ਵੱਡੇ ਤੋਂ ਵੱਡੇ ਰਾਜੇ ਮਹਾਰਾਜੇ ਸਿਕੰਦਰ ਵਰਗੇ ਵੀ ਜਿਹੜੇ ਆ ਨਾ, ਉਹ ਪਰਮੇਸ਼ਵਰ ਦੀ ਜਿਹੜੀ ਚੀਜ਼ ਮੁਫਤ ਵਿੱਚ ਇਨਸਾਨ ਲਈ ਠਹਿਰਾਈ ਆ ਨਾ, ਉਹ ਆਪਣੇ ਧਨ ਦੌਲਤ ਦੇ ਨਾਲ ਖਰੀਦ ਨਹੀਂ ਸਕੇ ਤੇ ਨਾ ਖਰੀਦ ਸਕਦੇ। ਅੱਜ ਵੀ ਬਹੁਤ ਅਮੀਰ ਅਮੀਰ ਲੋਕ ਆ ਇਸ ਧਰਤੀ ਦੇ ਉੱਤੇ, ਜੇ ਉਹ ਕਹਿਣ ਕਿ ਸੂਰਜ ਸਿਰਫ ਸਾਨੂੰ ਹੀ ਚਾਨਣ ਦੇਵੇ, ਬਾਕੀ ਪਬਲਿਕ ਨੂੰ ਨਾ ਚਾਨਣ ਦੇਵੇ, ਕੀ ਉਹ ਰੋਕ ਲੈਣਗੇ? ਜੇ ਉਹ ਕਹਿਣ ਕਿ ਰਾਤ ਸਿਰਫ ਸਾਡੇ ਹੀ ਘਰਾਂ ਦੇ ਲਈ ਹੋਵੇ, ਬਾਕੀਆਂ ਦੇ ਲਈ ਨਾ ਹੋਵੇ, ਕੀ ਉਹ ਰੋਕ ਲੈਣਗੇ? ਕੀ ਕੋਈ ਵਿਅਕਤੀ ਸੂਰਜ ਦੀ ਜਿਹੜੀ ਧੁੱਪ ਆ, ਸੂਰਜ ਦਾ ਜਿਹੜਾ ਚਾਨਣ ਆ, ਇਹਦੀ ਕੋਈ ਕੀਮਤ ਅਦਾ ਕਰ ਸਕਦਾ? ਅਸੀਂ ਜਿੰਨੇ ਮਰਜ਼ੀ ਬਲਬ ਜਲਾ ਲਈਏ, ਕਦੀ ਵੀ ਅਸੀਂ ਸੂਰਜ ਜਿੰਨੀ ਲੋ ਨਹੀਂ ਕਰ ਸਕਦੇ ਤੇ ਨਾ ਉਹ ਰੋਸ਼ਨੀ ਸੂਰਜ ਜਿੰਨਾ ਬੈਨੀਫਿਟ ਤੁਹਾਨੂੰ ਦੇ ਸਕਦੀ ਹੈ। ਅਸੀਂ ਕੁਝ ਵੀ ਕਰਕੇ ਜਿੰਨੇ ਮਰਜ਼ੀ ਪੱਖੇ ਚਲਾ ਲਈਏ, ਜਿਹੋ ਜੀ ਠੰਡ ਕੁਦਰਤੀ ਹਵਾ ਦੇ ਨਾਲ ਪੈਂਦੀ ਆ ਨਾ, ਉਹੋ ਜੀ ਠੰਡ ਨਹੀਂ ਪੈ ਸਕਦੀ। ਅਸੀਂ ਜਿੰਨੇ ਮਰਜ਼ੀ ਰੈਫਰੀਜਰੇਟਰਸ ਲਗਾ ਲਈਏ, ਪਰ ਜੋ ਕੁਦਰਤ ਦੀ ਠਹਿਰਾਈ ਸਰਦ ਰੁੱਤ ਦੇ ਵਿੱਚ ਚੀਜ਼ਾਂ ਦੇ ਵਿੱਚ ਜਿਹੜੀ ਤਾਜ਼ਗੀ ਆਉਂਦੀ ਆ ਨਾ, ਉਹ ਅਸੀਂ ਨਹੀਂ ਲਿਆ ਸਕਦੇ। ਤਾਂ ਪਰਮੇਸ਼ਵਰ ਨੇ ਜੋ ਕੁਝ ਸਾਨੂੰ ਫ੍ਰੀ ਵਿੱਚ ਦਿੱਤਾ ਆ ਨਾ, ਉਹ ਇਸੇ ਲਈ ਫ੍ਰੀ ਵਿੱਚ ਦਿੱਤਾ ਆ ਕਿਉਂਕਿ ਉਹਦੀ ਕੀਮਤ ਅਦਾ ਕਰਨ ਲਈ ਸਾਡੇ ਕੋਲ ਕੁਝ ਵੀ ਨਹੀਂ ਆ।
ਪਰ ਸਾਨੂੰ ਇਦਾਂ ਲੱਗਦਾ ਆ ਕਿ ਐਵੇਂ ਹੀ ਆ। ਜਿੰਨੀ ਦੇਰ ਤੱਕ ਕਿਸੇ ਨੂੰ ਪਤਾ ਨਾ ਨਾ ਹੋਵੇ ਅਸਲੀ ਵੈਲਿਊ ਦਾ, ਉਨੀ ਦੇਰ ਤੱਕ ਉਹ ਉਹਦੀ ਕਦਰ ਨਹੀਂ ਕਰਦਾ। ਇੱਕ ਪੱਥਰ ਆ ਨਾ, ਤੁਸੀਂ ਤੇ ਮੈਂ ਦੇਖਾਂਗੇ ਤੇ ਉਹ ਸਾਨੂੰ ਇੱਕ ਸਧਾਰਨ ਪੱਥਰ ਨਜ਼ਰ ਆਊਗਾ, ਪਰ ਇੱਕ ਸ਼ਿਲਪਕਾਰ, ਇੱਕ ਕਾਰੀਗਰ ਉਸ ਪੱਥਰ ਨੂੰ ਦੇਖੂਗਾ ਤੇ ਉਹਨੂੰ ਉਹਦੇ ਉਹ ਪੱਥਰ ਨਹੀਂ ਨਜ਼ਰ ਆਊਗਾ, ਉਹਨੂੰ ਉਹਦੇ ਵਿੱਚ ਇੱਕ ਕਲਾਕ੍ਰਿਤੀ ਨਜ਼ਰ ਆਊਗੀ, ਉਹਨੂੰ ਉਹਦੇ ਵਿੱਚ ਇੱਕ ਮੂਰਤ ਨਜ਼ਰ ਆਏਗੀ। ਉਹ ਪੱਥਰ ਜਿਹੜਾ ਆ ਤੁਹਾਡੇ ਲਈ ਪੱਥਰ ਹੋ ਸਕਦਾ, ਮੇਰੇ ਲਈ ਪੱਥਰ ਹੋ ਸਕਦਾ, ਅਸੀਂ ਉਹਨੂੰ ਚੱਕ ਕੇ ਪਾਸੇ ਤੇ ਸਿੱਟ ਸਕਦੇ ਹਾਂ, ਪਰ ਇੱਕ ਸ਼ਿਲਪਕਾਰ ਦੇ ਲਈ ਉਹ ਇੱਕ ਖਜ਼ਾਨਾ ਆ, ਔਰ ਉਹ ਉਹਦੀ ਇੱਕ ਚੀਜ਼ ਬਣਾ ਕੇ ਐਸੀ ਪੇਸ਼ ਕਰਦਾ ਆ ਕਿ ਜਿਹਦੀ ਕੀਮਤ ਲੱਖਾਂ ਰੁਪਈਏ ਪੈ ਜਾਂਦੀ ਹੈ। ਪਰ ਤੁਹਾਡੇ ਤੇ ਮੇਰੇ ਲਈ ਉਹ ਪੱਥਰ ਸੀ, ਕਿਉਂਕਿ ਸਾਡੀ ਨਜ਼ਰ ਪਾਰਖੂ ਨਹੀਂ ਆ ਉਸ ਲੈਵਲ ਤੇ। ਜੇ ਹੀਰਾ ਬਿਨਾਂ ਤਰਾਸ਼ਿਆਂ ਸਾਡੇ ਰਾਹ ਵਿੱਚ ਸਾਨੂੰ ਕਿਤੇ ਡਿੱਗਾ ਮਿਲ ਜਵੇ, ਉਹਦੇ ਨਾਲੋਂ ਜ਼ਿਆਦਾ ਚੰਗਾ ਸਾਨੂੰ ਕੱਚ ਲੱਗਣਾ, ਕਿਉਂਕਿ ਕੱਚ ਨੂੰ ਅਸੀਂ ਪਹਿਚਾਣਦੇ ਹਾਂ, ਹੀਰੇ ਨੂੰ ਅਸੀਂ ਨਹੀਂ ਪਹਿਚਾਣਦੇ। ਪਰ ਜਿਹਨੂੰ ਹੀਰੇ ਦੀ ਪਹਿਚਾਣ, ਉਹ ਤਰਾਸ਼ ਕੇ ਇਦਾਂ ਪੇਸ਼ ਕਰਦਾ ਆ ਨਾ ਕਿ ਫਿਰ ਰਾਜੇ ਉਸ ਹੀਰੇ ਨੂੰ ਖਰੀਦਦੇ ਆ, ਧਨੀ ਲੋਕੀ ਉਸ ਹੀਰੇ ਨੂੰ ਖਰੀਦਦੇ ਆ। ਕਿੰਨੇ ਲੋਕੀ ਆ ਜਿਹੜੇ ਪਰਮੇਸ਼ਵਰ ਦੇ ਪ੍ਰੇਮ ਦੀ ਕਦਰ ਨੂੰ ਜਿਨ੍ਹਾਂ ਨੇ ਸਮਝ ਲਿਆ ਨਾ, ਉਹਨਾਂ ਨੇ ਦੁਨੀਆ ਦੀਆਂ ਚੀਜ਼ਾਂ ਨੂੰ ਛੱਡ ਦਿੱਤਾ। ਵਚਨ ਦੇ ਵਿੱਚ ਲਿਖਿਆ ਹੈ ਨਾ ਕਿ ਜਿਹੜਾ ਸਵਰਗ ਦਾ ਰਾਜ ਆ, ਉਹ ਖੇਤ ਵਿੱਚ ਦੱਬੇ ਹੋਏ ਖਜ਼ਾਨੇ ਦੇ ਵਰਗਾ ਆ, ਜਿਹੜਾ ਇੱਕ ਮਨੁੱਖ ਨੂੰ ਲੱਭਾ ਤੇ ਉਸ ਮਨੁੱਖ ਨੇ ਆਪਣਾ ਸਭ ਕੁਝ ਵੇਚ ਕੇ ਉਹਨੂੰ ਖਰੀਦ ਲਿਆ, ਉਹਨੂੰ ਮੁੱਲ ਲੈ ਲਿਆ। ਉਹਨੇ ਆਪਣਾ ਬਾਕੀ ਸਭ ਕੁਝ ਵੇਚ ਦਿੱਤਾ ਉਸ ਖੇਤ ਦੇ ਲਈ, ਜਿਸ ਖੇਤ ਦੇ ਵਿੱਚ ਸਵਰਗ ਰਾਜ, ਮਤਲਬ ਜਿੱਥੇ ਉਹ ਖਜ਼ਾਨਾ ਜਿਹੜਾ ਆ ਉਹ ਲੁਕਿਆ ਹੋਇਆ ਹੈ। ਇਹਦਾ ਅਰਥ ਕੀ ਆ? ਉਹਨੂੰ ਸਮਝ ਵਿੱਚ ਆ ਗਈ ਕਿ ਪਰਮੇਸ਼ਵਰ ਦਾ ਪ੍ਰੇਮ ਕੀ ਆ, ਉਹਨੂੰ ਸਮਝ ਵਿੱਚ ਆ ਗਿਆ ਕੁਦਰਤ ਦਾ ਨੇਮ, ਉਹਨੂੰ ਸਮਝ ਵਿੱਚ ਆ ਗਈਆਂ ਗਹਿਰੀਆਂ ਗੱਲਾਂ, ਤੇ ਉਹਨੇ ਉਹਦੇ ਉੱਤੋਂ ਵਾਰ ਦਿੱਤੀਆਂ ਆਪਣੇ ਸੰਸਾਰਕ ਸਾਰੀਆਂ ਚੀਜ਼ਾਂ, ਸਾਰੀਆਂ ਪ੍ਰੀਤਾਂ। ਉਹਨੇ ਸਭ ਕੁਝ ਛੱਡ ਛੱਡ ਕੇ ਕੀ ਕੀਤਾ? ਪਰਮੇਸ਼ਵਰ ਦੇ ਰਾਜ ਦੀ ਭਾਲ ਕੀਤੀ ਆ। ਉਹਨੇ ਉਸ ਖਜ਼ਾਨੇ ਨੂੰ ਲਿਆ ਆ। ਜਿਨ੍ਹਾਂ ਨੂੰ ਸਵਰਗ ਰਾਜ ਦੀ ਕੀਮਤ ਸਮਝ ਵਿੱਚ ਆ ਜਾਂਦੀ ਆ, ਜਿਹਨੂੰ ਪਰਮੇਸ਼ਵਰ ਦੇ ਪ੍ਰੇਮ ਦੀ ਕੀਮਤ ਸਮਝ ਵਿੱਚ ਆ ਜਾਂਦੀ ਆ, ਉਹਨਾਂ ਦੇ ਉੱਤੇ ਲੋਕਾਂ ਦੀਆਂ ਗੱਲਾਂ ਅਸਰ ਨਹੀਂ ਕਰਦੀਆਂ, ਉਹਨਾਂ ਉਹਨਾਂ ਤੇ ਦੁਨੀਆ ਦੇ ਤਾਨੇ ਮਿਹਣੇ ਅਸਰ ਨਹੀਂ ਕਰਦੇ, ਉਹਨਾਂ ਤੇ ਹਾਲਾਤ ਅਸਰ ਨਹੀਂ ਕਰਦੇ। ਕਿਉਂ? ਕਿਉਂਕਿ ਉਹਨਾਂ ਨੂੰ ਪਰਮੇਸ਼ਵਰ ਦੇ ਪ੍ਰੇਮ ਦੀ ਸਮਝ ਆ ਗਈ।
ਕਿ ਪਰਮੇਸ਼ਵਰ ਨੇ ਮੇਰੇ ਨਾਲ ਕਿਹੋ ਜਿਹਾ ਪ੍ਰੇਮ ਕੀਤਾ ਆ। ਪਰ ਬੇਸਮਝ ਆ ਉਹ ਲੋਕੀ ਜਿਹੜੇ ਅਜੇ ਵੀ ਸਿਰਫ ਦੁਨਿਆਵੀ ਚੀਜ਼ਾਂ ਦੇ ਪਿੱਛੇ ਆ, ਕਿਉਂਕਿ ਉਹਨਾਂ ਨੂੰ ਅਜੇ ਪਰਮੇਸ਼ਵਰ ਦੇ ਪ੍ਰੇਮ ਦੀ ਸਮਝ ਨਹੀਂ ਆਈ। ਉਹਨਾਂ ਨੂੰ ਲੱਗਦਾ ਮੈਨੂੰ ਫਲਾਨੇ ਨੇ ਆਹ ਕਹਿ ਦਿੱਤਾ, ਮੈਨੂੰ ਉਹਨੇ ਆਹ ਕਹਿ ਦਿੱਤਾ। ਉਹ ਅਜੇ ਵੀ ਉਹਨਾਂ ਨੂੰ ਦੁੱਖ ਲੱਗਦਾ ਜਦੋਂ ਕੋਈ ਜਣਾ ਗੱਲ ਕਰਦਾ, ਇਸੇ ਲਈ ਕਿਉਂਕਿ ਅਜੇ ਉਹਨਾਂ ਨੂੰ ਪਰਮੇਸ਼ਵਰ ਦੇ ਪ੍ਰੇਮ ਦੀ ਸਮਝ ਨਹੀਂ ਆਈ। ਜੇ ਇਸ ਦਿਨ ਪਰਮੇਸ਼ਵਰ ਦੇ ਪ੍ਰੇਮ ਦੀ ਸਮਝ ਆ ਗਈ, ਉਸ ਦਿਨ ਉਹ ਅੱਖਰ ਤਾਂ ਸੁਣਾਈ ਦੇਣੇ ਬੰਦ ਹੋ ਜਾਣੇ, ਕਿਉਂਕਿ ਪ੍ਰੇਮ ਦਾ ਸ਼ੋਰ ਹੀ ਅੰਦਰ ਇੰਨਾ ਹੋ ਜਾਣਾ ਕਿ ਦੁਨੀਆ ਦੇ ਮਿਹਣੇ ਸੁਣਨੇ ਹੀ ਨਹੀਂ। ਪ੍ਰੇਮ ਹੀ ਇੰਨਾ ਜ਼ਿਆਦਾ, ਪ੍ਰੇਮ ਦੇ ਰੰਗ ਨਜ਼ਰ ਆਉਣ ਲੱਗ ਜਾਣੇ ਕਿ ਦੁਨੀਆ ਦੀਆਂ ਚੀਜ਼ਾਂ ਉਹਦੇ ਸਾਹਮਣੇ ਫਿੱਕੀਆਂ ਹੋ ਜਾਣੀਆਂ ਆ। ਤਾਂ ਅਜੇ ਤਾਂ ਬਹੁਤ ਅਸੀਂ ਪਿੱਛੇ ਆ, ਬਹੁਤ ਸਾਨੂੰ ਜਿਹੜਾ ਆ ਅੱਗੇ ਵਧਣ ਦੀ ਜ਼ਰੂਰਤ ਆ। ਤਾਂ ਬਹੁਤ ਲੋਕੀ ਸਮੇਂ ਨੂੰ ਵੇਸਟ ਕਰਦੇ ਆ, ਬਹੁਤ ਟਾਈਮ ਵੇਸਟ ਕਰਦੇ ਆ। ਐਕਚੁਅਲ ਦੇ ਵਿੱਚ ਉਹ ਟਾਈਮ ਨਹੀਂ ਵੇਸਟ ਕਰ ਰਹੇ, ਲਾਈਫ ਵੇਸਟ ਕਰ ਰਹੇ ਆ। ਉਹ ਆਪਣੇ ਸਮੇਂ ਨੂੰ ਨਹੀਂ, ਜ਼ਿੰਦਗੀ ਨੂੰ ਬਰਬਾਦ ਕਰ ਰਹੇ ਆ। ਜ਼ਿੰਦਗੀ ਹੈ ਕੀ? ਜਿੰਨਾ ਜਿੰਨਾ ਸਮਾਂ ਤੁਹਾਡਾ ਬੀਤਦਾ ਜਾ ਰਿਹਾ, ਕੀ ਆ? ਤੁਸੀਂ ਕਹਿੰਦੇ ਇੰਨੀ ਜ਼ਿੰਦਗੀ ਮੈਂ ਜੀ ਲਈ ਆ, ਮੈਂ ਦੋ ਸਾਲ ਜ਼ਿੰਦਗੀ ਜੀ ਲਈ ਆ, ਮੈਂ ਚਾਰ ਸਾਲ ਜ਼ਿੰਦਗੀ ਜੀ ਲਈ, ਕੋਈ ਕਹਿੰਦਾ ਮੈਂ ਅੱਸੀ ਸਾਲ ਜ਼ਿੰਦਗੀ ਜੀ ਲਈ। ਜ਼ਿੰਦਗੀ ਕੀ ਆ? ਤੁਹਾਡਾ ਸਮਾਂ ਜਿਹੜਾ ਤੁਸੀਂ ਹੰਢਾ ਲਿਆ ਆ, ਤੁਹਾਡੇ ਤਜਰਬੇ ਜਿਹੜੇ ਸਮੇਂ ਦੇ ਨਾਲ ਨਾਲ ਤੁਸੀਂ ਕੀਤੇ, ਤੁਹਾਡੀ ਜ਼ਿੰਦਗੀ ਬਣ ਜਾਂਦਾ। ਔਰ ਆਉਣ ਵਾਲਾ ਸਮਾਂ ਤੁਹਾਡੀ ਆਉਣ ਵਾਲੀ ਜ਼ਿੰਦਗੀ। ਤਾਂ ਇੱਕ ਇੱਕ ਪਲ ਜਿਹੜਾ ਆ ਨਾ, ਉਹ ਤੁਹਾਡੀ ਜ਼ਿੰਦਗੀ ਆ, ਉਹ ਸਮਾਂ ਨਹੀਂ ਆ, ਉਹ ਤੁਹਾਡੀ ਲਾਈਫ ਆ। ਤਾਂ ਜਦੋਂ ਤੁਸੀਂ ਵਿਹਲੇ ਬੈਠੇ, ਤੁਸੀਂ ਇਹ ਸਮਝੋ ਕਿ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਉਸ ਵੇਲੇ ਨਿਕੰਮੇ ਹੋ ਕੇ ਬੈਠੇ ਆ ਕਿ ਕੋਈ ਕੰਮ ਨਹੀਂ ਕਰ ਰਹੇ। ਤੁਸੀਂ ਕੁਝ ਕਰ ਸਕਦੇ ਆ, ਪਰ ਤੁਸੀਂ ਕੁਝ ਵੀ ਨਹੀਂ ਕਰ ਰਹੇ। ਸਮਾਂ ਸਾਡੀ ਜ਼ਿੰਦਗੀ ਦਾ ਪਰਮੇਸ਼ਵਰ ਵੱਲੋਂ ਦਿੱਤਾ ਹੋਇਆ ਸਭ ਤੋਂ ਬਿਹਤਰੀਨ ਤੋਹਫਾ ਆ, ਜਿਹੜਾ ਆਲ ਦਾ ਟਾਈਮ ਐਵਰੀਵੇਅਰ ਤੁਹਾਡੇ ਨਾਲ ਆ, ਹਰ ਵੇਲੇ ਹਰ ਜਗ੍ਹਾ ਤੁਹਾਡੇ ਨਾਲ ਆ ਸਮਾਂ। ਤੁਸੀਂ ਇੱਥੇ ਵੀ ਆ ਤੇ ਸਮਾਂ ਤੁਹਾਡਾ ਤੁਹਾਡੇ ਨਾਲ ਆ ਨਾ। ਤੁਸੀਂ ਘਰ ਜਾਓਗੇ ਤੇ ਤੁਹਾਡਾ ਸਮਾਂ ਤੁਹਾਡੇ ਨਾਲ ਹੀ ਘਰ ਜਾਏਗਾ। ਅਰੇ ਇਹ ਐਸਾ ਬੈਸਟ ਗਿਫਟ ਆ, ਐਸਾ ਪ੍ਰੀਸ਼ੀਅਸ ਗਿਫਟ ਆ ਕਿ ਤੁਸੀਂ ਆਪਣੀ ਮਰਜ਼ੀ ਦੇ ਨਾਲ ਇਸ ਸਮੇਂ ਨੂੰ ਬੁਰਾ ਬਣਾਉਣਾ ਆ, ਚੰਗਾ ਬਣਾਉਣਾ ਆ, ਦੁਖੀ ਬਣਾਉਣਾ ਆ, ਖੁਸ਼ੀ ਵਾਲਾ ਬਣਾਉਣਾ, ਇਹ ਤੁਹਾਡੇ ਹੱਥ ਵੱਸ ਆ।
ਮੰਨ ਲਓ ਤੁਹਾਨੂੰ ਕਿਸੇ ਨੇ ਕੁਛ ਕਿਹਾ, ਸਮਾਂ ਉਹੀ ਆ, ਤੁਹਾਨੂੰ ਕਿਸੇ ਨੇ ਕੁਛ ਕਿਹਾ, ਜੇ ਤੁਸੀਂ ਉਹਦੇ ਅੱਖਰਾਂ ਨੂੰ ਤੁਸੀਂ ਗੁੱਸੇ ਨਾਲ ਲੈ ਲਵੋ ਤੇ ਤੁਹਾਡੇ ਲਈ ਸਮਾਂ ਕੀ ਆ, ਗੁੱਸੇ ਵਾਲਾ ਹੋ ਜਾਣਾ। ਤੁਸੀਂ ਉਹਦੇ ਅੱਖਰਾਂ ਨੂੰ ਨਜ਼ਰਅੰਦਾਜ਼ ਕਰ ਦੋ ਤੇ ਸਮਾਂ ਤੁਹਾਡੇ ਲਈ ਸਟੇਬਲ ਹੋ ਜਾਣਾ। ਤਾਂ ਡਿਪੈਂਡ ਕਰਦਾ ਕਿ ਤੁਸੀਂ ਸਮੇਂ ਨੂੰ ਕਿੱਦਾਂ ਦਾ ਬਣਾਉਣਾ ਹੈ। ਕੁਝ ਲੋਕੀ ਇਹੋ ਜਿਹੇ ਆ ਕਿ ਉਹ ਛੋਟੀ ਛੋਟੀ ਗੱਲ ਤੇ ਰੋਣ ਲੱਗ ਜਾਂਦੇ ਆ, ਛੋਟੀ ਛੋਟੀ ਗੱਲ ਤੇ ਰੁੱਸ ਜਾਂਦੇ ਆ। ਟਾਈਮ ਉਹੀ ਆ, ਪਰ ਕੁਝ ਲੋਕੀ ਆ ਉਹ ਨਿੱਕੀਆਂ ਨਿੱਕੀਆਂ ਚੀਜ਼ਾਂ ਨੂੰ ਆਪਣੇ ਜੀਵਨ ਦੀ ਖੁਸ਼ੀ ਬਣਾ ਲੈਂਦੇ ਆ। ਟਾਈਮ ਉਹੀ ਆ, ਤੁਹਾਡੀ ਮਰਜ਼ੀ ਆ ਤੁਸੀਂ ਸਮੇਂ ਦਾ ਇਸਤੇਮਾਲ ਕਿੱਦਾਂ ਕਰਨਾ ਹੈ। ਬਹੁਤ ਸਾਰੇ ਲੋਕ ਆਪਣੇ ਜੀਵਨ ਦੇ ਵਿੱਚ ਸਹੀ ਸਮਾਂ ਆਉਣ ਦਾ ਇੰਤਜ਼ਾਰ ਕਰਦੇ ਰਹਿੰਦੇ ਆ, ਬੈਠੇ ਆ, ਕੋਈ ਨਹੀਂ ਸਾਡਾ ਚੰਗਾ ਸਮਾਂ ਆਊਗਾ, ਸਾਡੇ ਵੀ ਕਿਤੇ ਦਿਨ ਬਦਲਣਗੇ, ਸਾਡਾ ਸਮਾਂ ਆਊਗਾ ਫੇਰ ਦੱਸਾਂਗੇ। ਕਿਹੜਾ ਚੰਗਾ ਸਮਾਂ, ਕਿਹੜੇ ਚੰਗੇ ਸਮੇਂ ਦਾ ਤੁਸੀਂ ਇੰਤਜ਼ਾਰ ਕਰ ਰਹੇ ਹੋ? ਸਮਾਂ ਕਦੀ ਵੀ ਚੰਗਾ ਜਾਂ ਮਾੜਾ ਨਹੀਂ ਹੁੰਦਾ। ਉਹਨੂੰ ਚੰਗਾ ਵੀ ਤੁਸੀਂ ਬਣਾਉਂਦੇ ਹੋ ਤੇ ਉਹਨੂੰ ਮਾੜਾ ਵੀ ਤੁਸੀਂ ਹੀ ਬਣਾਉਂਦੇ ਹੋ। ਅਗਰ ਸਮੇਂ ਨੂੰ ਚੰਗਾ ਬਣਾਉਣਾ ਚਾਹੁੰਦੇ ਆ ਤੇ ਚੰਗੇ ਕੰਮ ਕਰੋ, ਸਮਾਂ ਚੰਗਾ ਹੋ ਜਾਊਗਾ। ਸਮੇਂ ਨੂੰ ਮਾੜਾ ਬਣਾਉਣਾ ਚਾਹੁੰਦੇ, ਕਲੇਸ਼ ਪਾ ਕੇ ਬਹਿ ਜਾਓ ਤੇ ਸਮਾਂ ਆਪੇ ਹੀ ਮਾੜਾ ਹੋ ਜਾਣਾ। ਕਿਸੇ ਨਾਲ ਲੜਾਈ ਕਰਕੇ ਆ ਜਾਓ, ਆਪੇ ਹੀ ਸਮਾਂ ਮਾੜਾ ਹੋ ਜਾਣਾ। ਕਿਸੇ ਦਾ ਸਿਰ ਪਾੜ ਕੇ ਆ ਜਾਓ, ਆਪੇ ਹੀ ਸਮਾਂ ਮਾੜਾ ਹੋ ਜਾਣਾ। ਸੇਮ ਟਾਈਮ ਦੇ ਵਿੱਚ ਤੁਸੀਂ ਕਿਸੇ ਨਾਲ ਲੜਨ ਲਈ ਜਾ ਸਕਦੇ ਆ, ਸੇਮ ਟਾਈਮ 'ਚ ਤੁਸੀਂ ਕਿਸੇ ਲਈ ਰਾਜੀਨਾਮਾ ਕਰਨ ਜਾ ਸਕਦੇ ਆ। ਤਾਂ ਤੁਹਾਡੀ ਮਰਜ਼ੀ ਹੈ ਕਿ ਤੁਸੀਂ ਸਮੇਂ ਨੂੰ ਚੰਗਾ ਬਣਾਉਣਾ ਆ ਕਿ ਮਾੜਾ ਬਣਾਉਣਾ ਹੈ। ਸਮਾਂ ਚੰਗਾ ਜਾਂ ਮਾੜਾ ਨਹੀਂ ਹੁੰਦਾ, ਸਮਾਂ ਸਿਰਫ ਸਮਾਂ ਹੀ ਹੁੰਦਾ ਹੈ। ਪਵਿੱਤਰ ਬਾਈਬਲ ਦੇ ਵਿੱਚ ਵੀ ਜਿਹੜਾ ਹੈ ਨਾ ਇਹ ਗੱਲ ਲਿਖੀ ਆ ਕਿ ਸਮੇਂ ਨੂੰ ਆਪਣੇ ਲਈ ਲਾਭਕਾਰੀ ਬਣਾਓ।